ਆਸਟ੍ਰੇਲੀਆ ਦੀ ਧਰਤੀ ਤੇ ਇੱਕ ਨਵਾਂ ਰਿਕਾਰਡ ਬਣਿਆ। ਸਾਲ 2024-25 ਦੌਰਾਨ ਭਾਰਤ ਜਨਮੇ ਲੋਕ ਸਭ ਤੋਂ ਵੱਧ ਆਸਟ੍ਰੇਲੀਆਈ ਨਾਗਰਿਕ ਬਣੇ ਨੇ। ਸਰਕਾਰੀ ਆંકੜੇ ਦੱਸਦੇ ਨੇ ਕਿ 2024-25 ਵਿੱਚ ਹਜ਼ਾਰਾਂ ਭਾਰਤੀ ਨਵੇਂ ਆਸਟ੍ਰੇਲੀਆਈ ਨਾਗਰਿਕ ਬਣ ਗਏ ਨੇ। ਪਿਛਲੇ 5 ਸਾਲਾਂ ਤੋਂ ਲਗਾਤਾਰ ਇਹ ਸਥਿਤੀ ਬਰਕਰਾਰ ਹੈ। ਹੁਣ ਸਿਡਨੀ ਤੋਂ ਲੈ ਕੇ ਮੈਲਬਰਨ ਤੱਕ ਹਰ ਗਲੀ ਮੁਹੱਲੇ ਵਿੱਚ ਭਾਰਤੀ ਸਮੁਦਾਇ ਆਪਣਾ ਰੰਗ ਦਿਖਾ ਰਿਹਾ ਹੈ। ਆਸਟ੍ਰੇਲੀਆ ਵਿੱਚ ਲਗਭਗ 1.92 ਲੱਖ ਲੋਕਾਂ ਨੇ ਵਿੱਤੀ ਸਾਲ 2024-25 ਦੌਰਾਨ ਆਸਟ੍ਰੇਲੀਆਈ ਨਾਗਰਿਕਤਾ ਹਾਸਲ ਕੀਤੀ ਹੈ। ਨਵੇਂ ਨਾਗਰਿਕਾਂ ਵਿੱਚੋਂ ਸਭ ਤੋਂ ਵੱਧ ਗਿਣਤੀ ਲਗਭਗ 28,968 ਭਾਰਤੀ ਮੂਲ ਦੇ ਲੋਕਾਂ ਦੀ ਰਹੀ ਹੈ, ਜੋ ਨਾਗਰਿਕ ਬਣੇ ਨੇ। ਇਹ ਗਿਣਤੀ ਪਿਛਲੇ ਸਾਲਾਂ ਦੇ ਰੁਝਾਨਾਂ ਤੇ ਆਧਾਰਿਤ ਹੈ। ਦੂਜੇ ਨੰਬਰ ਤੇ new zeland ਰਿਹਾ, ਜਿੱਥੇ 27,826 ਲੋਕਾਂ ਨੇ ਆਸਟ੍ਰੇਲੀਆਈ ਨਾਗਰਿਕਤਾ ਪ੍ਰਾਪਤ ਕੀਤੀ ਹੈ। ਭਾਰਤ ਅਤੇ new zeland ਭਾਈਚਾਰਾ ਹੁਣ ਆਸਟ੍ਰੇਲੀਆ ਦੇ ਸਮਾਜ ਵਿੱਚ ਸਭ ਤੋਂ ਵੱਡਾ ਪ੍ਰਵਾਸ ਸਹਿਯੋਗੀ ਬਣਿਆ ਹੈ। ਆਸਟ੍ਰੇਲੀਆ ਫੈਡਰਲ ਸਰਕਾਰ ਨੇ ਇਸ ਸਾਲ ਕੁੱਲ 1,85,000 ਪੱਕੇ ਰਿਹਾਇਸ਼ੀ ਪ੍ਰੋਗਰਾਮ ਤਹਿਤ ਵੀਜ਼ੇ ਜਾਰੀ ਕੀਤੇ ਸੀ। ਇਸ ਵਿੱਚੋਂ ਲਗਭਗ 1,32,200 ਸਕਿਲਡ ਵੀਜ਼ਾ ਸੀ, ਜਿਹਦੇ ਵਿੱਚੋਂ 28% ਪਰਿਵਾਰਕ ਵੀਜ਼ੇ ਜਾਰੀ ਕੀਤੇ ਗਏ ਸੀ। ਇਸ ਨਾਲ ਸਪਸ਼ਟ ਹੈ ਕਿ ਸਰਕਾਰ ਦਾ ਧਿਆਨ ਹੁਣ ਮੁੱਖ ਤੌਰ ਤੇ ਸਕਿਲਡ ਮਾਈਗ੍ਰੇਸ਼ਨ ਵੱਲ ਹੈ, ਤਾਂ ਕਿ ਦੇਸ਼ ਦੀ ਆਰਥਿਕਤਾ ਨੂੰ ਹੋਰ ਮਜ਼ਬੂਤ ਕੀਤਾ ਜਾ ਸਕੇ। ਇਹਨਾਂ ਆંકੜਿਆਂ ਨੂੰ ਦੇਖ ਕੇ ਲੱਗਦਾ ਹੈ ਕਿ ਆਸਟ੍ਰੇਲੀਆਈ ਕ੍ਰਿਕਟ ਟੀਮ ਤੋਂ ਇਲਾਵਾ ਇਮੀਗ੍ਰੇਸ਼ਨ ਦੇ ਮੈਦਾਨ ਵਿੱਚ ਵੀ ਭਾਰਤੀਆਂ ਦੀ ਬੱਲੇ-ਬੱਲੇ ਹੈ। ਇਹ ਸਿਰਫ ਆંਕੜੇ ਨਹੀਂ, ਬਲਕਿ ਦੋ ਦੇਸ਼ਾਂ ਵਿਚਕਾਰ ਨਜ਼ਦੀਕੀਆਂ ਦਾ ਪ੍ਰਮਾਣ ਹੈ। ਨਵੇਂ ਨਾਗਰਿਕ ਹੁਣ ਦੋਵੇਂ ਸੰਸਕਾਰਾਂ ਦੀ ਖੁਸ਼ੀਆਂ ਮਨਾਉਣਗੇ, ਦੀਵਾਲੀ ਵੀ ਤੇ ਆਸਟ੍ਰੇਲੀਆ ਡੇ ਵੀ।